ਕਈ ਵਾਰ ਹੈਰਾਨ ਹੁੰਨਾ ਕਿ ਉਹਨਾਂ ਭੱਟਾਂ ਦੀ ਇਮਾਨਦਾਰੀ ਵੇਖੋ, ਜਦੋਂ ਉਹਨਾਂ ਨੇ ਕਿਹਾ ਬਰਸ ਏਕ ਹੋਂ ਫਿਰਿਓ ਕਿੰਨੈ ਨਹਿ ਪਰਚੋਂ ਲਾਇਓ, ਕਿ ਅਸੀਂ ਇੱਕ ਸਾਲ ਭਟਕਦੇ ਰਹੇ, ਫਿਰਦੇ ਰਹੇ, ਕਿਸੇ ਨੇ ਸਾਡੇ ਮਨ ਦੀ ਤਸੱਲੀ ਨਹੀਂ ਕਰਵਾਈ। ਫਿਰ ਅਸੀਂ ਜਿੱਥੇ ਜਾਂਦੇ ਸੀ ਅਸੀਂ ਮੁੜ ਆਉਂਦੇ ਸੀ। ਗੁਰਮੁਖੋ, ਇੱਕ ਗੱਲ ਜ਼ਿੰਦਗੀ 'ਚ ਯਾਦ ਰੱਖਿਓ, ਗਲਤੀ ਨਾਲ ਵੀ ਜੇ ਆਪਾਂ ਕਿਤੇ ਚਲੇ ਗਏ ਤੇ ਜੇ ਪਤਾ ਲੱਗ ਗਿਆ ਵੀ ਮੈਂ ਗਲਤ ਥਾਂ ਆ ਗਿਆ, ਮੁੜਨ ਤੋਂ ਕਦੀ ਗੁਰੇਜ਼ ਨਾ ਕਰੋ। ਆਪਾਂ ਕਈ ਵਾਰ ਇਹ ਸੋਚਦੇ, ਲੈ ਕੱਲ੍ਹ ਤੇ ਆਉਣਾ ਸ਼ੁਰੂ ਕੀਤਾ, ਜੇ ਹਟ ਗਏ ਤੇ ਲੋਕਾਂ ਨੇ ਮਜ਼ਾਕ ਉਡਾਉਣ ਲੱਗ ਜਾਣਾ, ਲੈ 4 ਦਿਨ ਗਿਆ ਸੀ ਹਟ ਗਿਆ। ਨਹੀਂ ਗੁਰਮੁਖੋ, ਜੇ ਸਵੇਰ ਦਾ ਭੁੱਲਾ ਸ਼ਾਮ ਨੂੰ ਘਰੇ ਆ ਜਾਏ ਉਹਨੂੰ ਭੁੱਲਾ ਨਹੀਂ ਕਹਿੰਦੇ ਗੇ। ਮੈਂ ਕਹਿੰਦਾ ਵੀ ਇਹ ਸਾਡੀ ਜ਼ਿੰਦਗੀ ਦਾ ਸੁਭਾਅ ਜ਼ਰੂਰ ਹੋਣਾ ਚਾਹੀਦਾ ਵੀ ਜੇ ਅਸੀਂ ਗਲਤੀ ਨਾਲ ਕਿਸੇ ਦੇ ਬਹਿਕਾਵੇ 'ਚ ਆ ਕੇ ਜਾਂ ਵੈਸੇ ਕਿਸੇ ਦੇ ਨਾਲ ਰਿਸ਼ਤੇਦਾਰੀ ਪ੍ਰੇਮ ਦੇ ਵਿੱਚ ਆ ਕੇ ਕਿਸੇ ਕੋਲ ਚਲੇ ਗਏ, ਜੇ ਪਤਾ ਲੱਗ ਜੇ ਨਾ ਵੀ ਇਹ ਥਾਂ ਤੇ ਉਹ ਨਹੀਂ ਆ ਜਿੱਥੋਂ ਮੈਨੂੰ ਪ੍ਰਾਪਤੀ ਹੋਣੀ, ਤਾਂ ਪਿਛਾਂਹ ਮੁੜਦਿਆਂ ਕਦੀ ਦੇਰ ਨਹੀਂ ਲਾਉਣੀ ਚਾਹੀਦੀ। ਦੇਖੋ, ਗੁਰੂ ਅਰਜਨ ਦੇਵ ਮਹਾਰਾਜ ਪ੍ਰਥਾਏ ਭੱਟ ਇਹ ਕਹਿੰਦੇ ਜਦੋਂ ਸਾਨੂੰ ਪਤਾ ਲੱਗਦਾ ਅਸੀਂ ਵਾਪਸ ਆ ਕੇ, ਆਖਰ ਕੀ ਹੋਇਆ, ਗੁਰੂ ਅਰਜਨ ਦੇਵ ਮਹਾਰਾਜ ਦੀ ਸੰਗਤ ਪ੍ਰਾਪਤ ਹੋਈ ਤੇ ਗੁਰੂ ਅਰਜਨ ਦੇਵ ਮਹਾਰਾਜ ਦੇ ਦਰਸ਼ਨ ਦੀਦਾਰ ਕਰਕੇ ਪਤਾ ਲੱਗ ਗਿਆ ਕਿ ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ, ਪ੍ਰਤੱਖ ਹਰੀ ਦੀ ਸ਼ਰਨ ਆ ਗਏ। ਮੈਂ ਇਹ ਆਪ ਜੀ ਨੂੰ ਕਵਾਂ, ਦੇਖੋ ਗੁਰੂ ਅਰਜਨ ਦੇਵ ਮਹਾਰਾਜ ਨੇ ਬੇਅੰਤ ਸਿੱਖਾਂ ਦੇ ਉੱਤੇ ਬਖਸ਼ਿਸ਼ਾਂ ਕੀਤੀਆਂ, ਪਰ ਜਦੋਂ ਆਪਾਂ ਤਿੰਨ ਸਿੱਖਾਂ ਨੂੰ ਆਪਣੀ ਅੱਖਾਂ ਸਾਹਮਣੇ ਲੈ ਕੇ ਆਉਣੇ, ਭਾਈ ਬਹਿਲੋ, ਭਾਈ ਮੰਝ ਜਾਂ ਫਿਰ ਦਾਤਾਰ ਪਾਤਸ਼ਾਹ ਜੀ ਦੇ ਹੋਰ ਸਿੱਖਾਂ, ਭਾਈ ਬਹਿਲੋ ਤੇ ਏਡੀ ਵੱਡੀ ਬਖਸ਼ਿਸ਼ ਸੀ ਕਿ ਜਦੋਂ ਕਦੇ ਉਹ ਸਖੀ ਸਰਵਰ ਦਾ ਚੇਲਾ ਸੀਗਾ ਤੇ ਮਹਾਰਾਜ ਨੇ ਕਹਿ ਦਿੱਤਾ ਸੀ ਨਹੀਂ, ਇੱਕ ਹੀ ਗੱਲ ਕਰ, ਸਿੱਖੀ ਤੇ ਸਿੱਖੀ ਥੋੜ੍ਹੀ ਟਿਕਦੀ ਹੁੰਦੀ। ਭਾਈ ਮੰਝ ਨੂੰ ਵੀ ਕਿਹਾ ਸੀ ਸਿੱਖੀ ਤੇ ਸਿੱਖੀ ਥੋੜ੍ਹੀ ਟਿਕਦੀ ਆ। ਪਰ ਜਿਸ ਦਿਨ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦੀ ਪ੍ਰਾਪਤ ਕਰਨ ਲਾਹੌਰ ਗਏ ਨਾ, ਉਸ ਦਿਨ ਭਾਈ ਬਹਿਲੋ ਨਾਲ ਸੀਗਾ। ਭਾਵ ਸਖੀ ਸਰਵਰ ਦੀ ਉਪਾਸਨਾ ਕਰਨ ਵਾਲੇ ਤੇ ਮਹਾਰਾਜ ਨੇ ਇੰਨੀ ਵੱਡੀ ਬਖਸ਼ਿਸ਼ ਕਰ ਦਿੱਤੀ, ਆਪਣੇ 5 ਚੋਣਵੇਂ ਸਿੱਖਾਂ ਦੇ ਵਿੱਚ ਭਾਈ ਬਹਿਲੋ ਨੂੰ ਨਾਲ ਲਿਆ। ਤੇ ਜਿਸ ਦਿਨ ਗੁਰੂ ਹਰਗੋਬਿੰਦ ਮਹਾਰਾਜ ਕਿਤੇ ਜੰਗ ਕਰਦੇ ਨੇ ਤੇ ਆਪਣੇ ਜਥਿਆਂ ਦੇ ਵਿੱਚ ਭਾਈ ਬਹਿਲੋ ਨੂੰ ਸਭ ਤੋਂ ਵੱਡਾ ਆਗੂ ਬਣਾਉਂਦੇ ਨੇ। ਜੇ ਕਦੀ ਭਾਈ ਮੰਝ ਦੀ ਗੱਲ ਆਉਂਦੀ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਭਾਈ ਮੰਝ, ਕਦੀ ਸਾਨੂੰ ਗੁਰੂ ਅਮਰਦਾਸ ਮਹਾਰਾਜ ਨੇ ਦੋਹਿਤਾ ਬਾਣੀ ਕਾ ਬੋਹਿਥਾ ਕਿਹਾ ਸੀ, ਸਾਨੂੰ ਕਦੀ ਜਹਾਜ਼ ਕਿਹਾ ਸੀ, ਕਦੀ ਭੱਟਾਂ ਨੇ ਸਾਡੀ ਉਸਤਤ ਕਰਦਿਆਂ ਹੋਇਆਂ ਸਾਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਸਾਨੂੰ ਕਦੀ ਜਹਾਜ਼ ਕਿਹਾ ਸੀਗਾ, ਅੱਜ ਭਾਈ ਮੰਝ ਅਸੀਂ ਤੈਨੂੰ ਵੀ ਇਹ ਲਕਬ ਦਿੰਦੇ ਹਾਂ ਕਿ ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਭਾਈ ਬਹਿਲੋ ਸਭ ਤੋਂ ਪਹਿਲੋਂ, ਭਾਈ ਬਹਿਲੋ ਨੂੰ ਮਹਾਰਾਜ ਨੇ ਖਿਤਾਬ ਦਿੱਤਾ। ਇਹ ਤਿੰਨੇ ਹੀ ਸਖੀ ਸਰਵਰ ਦੇ ਉਪਾਸ਼ਕ ਸੀਗੇ। ਪਰ ਦੇਖੋ ਜਿਸ ਦਿਨ ਉਸ ਦਰ ਨੂੰ ਛੱਡ ਕੇ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਆਏ ਨਾ, ਸਤਿਗੁਰੂ ਪਾਤਸ਼ਾਹ ਨੇ ਕੋਈ ਔਗਣ ਨਹੀਂ ਵੇਖਿਆ, ਕੋਈ ਪਿਛਲੇ ਗੁਨਾਹ ਨਹੀਂ ਵੇਖੇ। ਮਾਫ ਕਰਿਓ, ਸਾਡੀ ਤੇ ਜ਼ਿੰਦਗੀ ਨਾ ਸਾਰੀ ਉਮਰ ਲੋਕਾਂ ਦੇ ਪਿਛਲੇ ਵੇਂਦਿਆਂ ਲੰਘ ਜਾਂਦੀ ਆ।
ਆਪਾਂ ਅੱਜ ਦੀ ਦੁਨੀਆ 'ਚ ਜੇ ਗੱਲ ਕਰੀਏ ਨਾ, ਮੈਨੂੰ ਨਹੀਂ ਕੋਈ ਲੱਗਦਾ, ਮਾਫ ਕਰਿਓ ਮੈਂ ਸੱਚ ਕਹਿੰਦਾ, ਹਾਲੇ ਤੱਕ ਅੱਜ ਦੀ ਡੇਟ ਤੱਕ ਤੇ ਨਹੀਂ ਮਿਲਿਆ, ਅੱਧੇ ਘੰਟੇ ਬਾਅਦ ਕੋਈ ਮਿਲ ਜੇ ਮੈਂ ਕਹਿ ਨਹੀਂ ਸਕਦਾ, ਜਿਹੜਾ ਕਦੀ ਪਿਛਲੇ ਤੇ ਝਾਤ ਨਾ ਮਾਰਦਾ ਪਿਆ ਹੋਵੇ। ਕੋਈ ਨਹੀਂ ਮਿਲਦਾ। ਜਿਹਨੂੰ ਮਿਲਦੇ ਉਹ ਪਹਿਲਾਂ ਪਿਛੋਕੜ ਦੀਆਂ ਕੁੰਡਲੀਆਂ ਫਰੋਲਦਾ ਵੀ ਇਹ ਕੀ ਸੀ, ਇਹ ਕੀ ਕਰਦੇ ਨੇ, ਫਲਾਣੇ ਕੀ ਕਰਦੇ, ਅਸੀਂ ਜੀ ਸਭ ਕੁਝ ਜਾਣਦੇ ਹਾਂ, ਸਭ ਪਿਛਲਿਆਂ ਦੀ ਗੱਲ ਕਰਦੇ ਪਏ ਨੇ। ਪਰ ਗੁਰੂ ਨੇ ਕਿਹਾ, ਗੁਰੂ ਸਾਹਿਬ ਨੇ ਕਦੀ ਕਿਸੇ ਲਈ ਤਾਂ ਪਿਛੋਕੜ, ਇੱਥੇ ਤੇ ਅਸੀਂ ਦੇਖਦੇ ਹਾਂ ਜੇ ਕਦੀ ਐਸੇ ਸਿੱਖ ਵੀ ਮਹਾਰਾਜ ਦੇ ਕੋਲ ਆਉਂਦੇ ਸਨ ਜਿਹੜੇ ਕਦੀ ਮੱਝਾਂ ਵੀ ਚੋਰੀ ਕਰਦੇ ਪਏ ਸਨ, ਭਾਈ ਬਿਧੀ ਚੰਦ ਦਾ ਜੀਵਨ, ਪਰ ਮਹਾਰਾਜ ਨੇ ਇੱਕ ਦਿਨ ਵੀ ਨਹੀਂ ਸੀ ਉਹਨੂੰ ਜਤਾਇਆ ਕਿ ਭਾਈ ਬਿਧੀ ਚੰਦ ਤੂੰ ਪਹਿਲਾਂ ਮੱਝਾਂ ਚੋਰੀ ਕਰਦਾ ਹੁੰਦਾ ਸੀ। ਕਦੀ ਭਾਈ ਬਹਿਲੋ ਨੂੰ ਇੱਕ ਦਿਨ ਨਹੀਂ ਸੀ ਕਿਹਾ ਕਿ ਤੂੰ ਤਾਂ ਪਹਿਲਾਂ ਸਖੀ ਸਰਵਰ ਨੂੰ ਮੰਨਦਾ ਸੀ, ਮੈਂ ਤੈਨੂੰ ਜਾਣਦਾ ਵਾਂ। ਨਾ ਕਦੀ ਕਿਸੇ ਸਿੱਖ ਨੇ ਉਹਨੂੰ ਜਤਾਇਆ ਸੀ। ਪਰ ਮੈਨੂੰ ਅੱਜ ਤੱਕ ਦੀ ਡੇਟ 'ਚ ਨਹੀਂ ਕੋਈ ਸਾਧੂ, ਕੋਈ ਸਿੱਖ ਐਸਾ ਮਿਲਿਆ ਜਿਹੜਾ ਪਿਛਲੀ ਝਾਤ ਨਾ ਮਾਰਦਾ ਹੋਵੇ। ਜਿਹਦੇ ਕੋਲ ਬਹਿੰਦੇ ਆ, ਜਿਹਦੇ ਨਾਲ ਸਾਂਝ ਪਾਉਣੇ ਆ, ਉਹ ਪਹਿਲਾਂ ਪਿਛਲੀਆਂ ਵਹੀਆਂ ਫਰੋਲਦਾ, ਅੱਗੇ ਦੀ ਤੇ ਕੋਈ ਗੱਲ ਹੀ ਨਹੀਂ ਕਰਦਾ ਪਿਆ। ਪਰ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਨੇ ਸਾਨੂੰ ਇਹ ਸਿਖਾਇਆ ਸੀਗਾ ਤੇ ਦਾਤਾਰ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਸਾਰੀ ਸ੍ਰਿਸ਼ਟੀ ਨੂੰ ਆਪਣੀ ਗਲਵੱਕੜੀ ਵਿੱਚ ਲੈ ਕੇ ਕੋਈ ਫਰਕ ਨਹੀਂ ਕੀਤਾ। ਭਾਵੇਂ ਕੋਈ ਭਗਤ ਕਿਸੇ ਜਾਤ ਦਾ ਸੀ, ਭਾਵੇਂ ਕੋਈ ਭਗਤ ਕਿਸੇ ਵੀ ਸਟੇਟ ਦਾ ਸੀ, ਭਾਵੇਂ ਕਿਸੇ ਵੀ ਮਜ਼ਹਬ ਦਾ ਸੀ, ਗੁਰੂ ਅਰਜਨ ਦੇਵ ਮਹਾਰਾਜ ਨੇ ਸਾਰਿਆਂ ਨੂੰ ਆਪਣੇ ਘਰ ਵਿੱਚ ਵੀ ਥਾਂ ਦਿੱਤੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਵੀ ਥਾਂ ਦਿੱਤੀ।